ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ। ਇੱਕ ਨੰਬਰ ਤੇ ਤੀਜਾ ਸੂਆ ਸੂਣ ਵਾਲੀ ਬਹੁਤ ਚੰਗੀ ਗਾਂ ਦਿਖਾਊਂਗਾ ਤੇ ਦੋ ਨੰਬਰ ਤੇ ਜਰਸੀ ਵੈੜ ਦਿਖਾਊਂਗਾ, ਹਜੇ ਗੱਭਣ ਆ, ਚੰਗੇ ਕੱਦ ਕਾਠ ਵਾਲੀ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੈੜ ਬਾਈ ਜੀ ਹੋਰਾਂ ਦੀ, ਤੀਜਾ ਸੂਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਤਿਆਰ ਹੀ ਆ। ਦਿਨ ਬਾਈ ਜੀ ਹੁਣੇ ਕਹਿੰਦੇ ਇੱਕ ਦੋ ਹੀ ਲਊਗੀ। ਕੱਦ ਕਾਠ ਵੱਡਾ, ਦੁੱਧ ਬਾਈ ਜੀ ਹੁਣੇ ਕਹਿੰਦੇ ਬਾਈ ਤੇਈ ਕਿਲੋ ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਹਵਾਨੇ ਦੀ ਕੁਆਲਿਟੀ ਦੋਸਤੋ ਬਹੁਤ ਸੋਹਣੀ ਆ। ਥਣ ਦੋਸਤੋ ਬਹੁਤ ਚੰਗਾ ਲੱਗਿਆ ਹੋਇਆ, ਹੱਥੀਂ ਚਵਾਈ ਨੂੰ ਚੰਗਾ ਰਹੂਗਾ। ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਆਹ ਦੋਸਤੋ ਵੇਖ ਸਕਦੇ ਆ। ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਥਣ, ਹੱਥੀਂ ਚਵਾਈ ਵਾਲੇ ਥਣ। ਬਾਕੀ ਦੋਸਤੋ ਹਵਾਨੇ ਦੀ ਤਿਆਰੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ, ਹਾਈਟ ਵਾਜ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਬਾਕੀ ਦੋਸਤੋ ਵੇਰ ਵੂਰ ਬਹੁਤ ਆ ਤੇ ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ ਖੁੱਲੇ ਹਵਾਨੇ ਦੀ ਵੱਛੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਬਾਈ ਤੇਈ ਕਿਲੋ ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਤੇ ਇੱਕ ਨੰਬਰ ਵੈੜ ਦਾ ਮੁੱਲ ਬਾਈ ਜੀ ਹੁਣ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚ ਮਾਣ ਤਾਣ ਹੋ ਜੂ। ਦੋ ਨੰਬਰ ਤੇ ਸੋਹਣੀ ਵੱਛੀ ਬਾਈ ਜੀ ਹੋਰਾਂ ਦੀ, ਪਹਿਲਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਦਿਨ ਦੀ ਕੱਚੀ ਆ, ਮੂੰਹ ਤੋਂ ਖੀਰੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਪੰਦਰਾਂ ਲੀਟਰ ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਹਵਾਨੇ 'ਚ ਵਲਟਲ ਹਜੇ ਕਾਫੀ ਪਈ ਆ। ਵੱਛੀ ਨੇ ਦਸਾਂ ਦਿਨਾਂ 'ਚ ਵਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਥਣ ਬਹੁਤ ਸੋਹਣੇ, ਚਾਰੇ ਗੈਪ 'ਚ ਤੇ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਦੋਸਤੋ ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਹਾਈਟ ਵਾਜ ਬਹੁਤ ਸੋਹਣੇ ਕੱਦ ਕਾਠ ਦੀ ਆ, ਪਿਓਰ ਪੰਜਾਬ ਵਾਲੀ ਜਰਸੀ ਆ। ਦੁੱਧ ਬਾਈ ਜੀ ਉਹਨੇ ਕਹਿੰਦੇ ਪੰਦਰਾਂ ਕਿਲੋ ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਦੋ ਨੰਬਰ ਵੱਛੀ ਦਾ ਮੁੱਲ ਬਾਈ ਜੀ ਹੁਣ ਰੱਖਿਆ ਹੋਇਆ ਅੜਤਾਲੀ ਹਜ਼ਾਰ ਰੁਪਈਆ, ਉਹ ਚੋਂ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।